ਨਾਂ ਰੱਖਿਆ ਸੀ ਗੁਰਵਿੰਦਰ ਸਿੰਘ, ਕਹਿੰਦਾ ਸਿੰਘਾਂ ਵਾਲਾ ਕੰਮ ਹੈਗਾ ਤੁਹਾਡੇ 'ਚ ਕੋਈ? ਕਹਿੰਦਾ
ਕਿ ਉਹਦੇ ਮਨ ਵਿੱਚ ਇਹੋ ਜਿਹੀ ਗੱਲ ਬਿਠਾ ਕੇ ਉਹਦੀ ਜੀਵਨ ਪੱਧਰ ਆ ਜੋ ਆਪਾਂ ਬਦਲ ਸਕਦੇ ਹਾਂ।
ਤੇ ਮੈਂ ਤਾਂ ਆਪਦੇ ਦਿਮਾਗ 'ਚ ਸੋਚਿਆ, ਮੈਂ ਕਿਹਾ ਯਾਰ ਮੈਂ ਤਾਂ ਨਿਹੰਗ ਸਿੰਘ ਨੂੰ ਛੇੜ ਕੇ ਪੰਗਾ ਪਾ ਲਿਆ।
ਪਹਿਰੇਦਾਰ ਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਮਾਘੀ ਦਾ ਦਿਹਾੜਾ ਹੈ ਜੀ। ਕਹਿੰਦੇ ਨੇ ਇੱਕ ਤਰਕ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਜੋ ਜ਼ਾਲਮ ਤੋਂ ਜ਼ਾਲਮ ਇਨਸਾਨ ਨੂੰ ਵੀ ਪਿਘਲਾ ਕੇ ਨਰਮ ਦਿਲ ਕਰ ਦਿੰਦੀ ਆ। ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕੋਟਕਪੂਰੇ ਦੀਆਂ ਮਹਾਨ ਸ਼ਖਸੀਅਤਾਂ, ਕੋਟਕਪੂਰੇ ਦੇ ਨਾਮਵਰ ਪਰਿਵਾਰ ਸਵਰਗਵਾਸੀ ਸਰਦਾਰ ਬਖਸ਼ੀਸ਼ ਸਿੰਘ ਨੰਬਰਦਾਰ, ਉਹਨਾਂ ਦੇ ਬੇਟੇ ਸਵਰਗਵਾਸੀ ਸਰਦਾਰ ਪੂਰਨ ਸਿੰਘ ਅਤੇ ਉਹਨਾਂ ਦੇ ਬੇਟੇ ਸਰਦਾਰ ਗੁਰਵਿੰਦਰ ਸਿੰਘ ਅਤੇ ਸਰਦਾਰ ਬਲਜਿੰਦਰ ਸਿੰਘ। ਇਹਨਾਂ ਦੇ ਵਿੱਚ ਕੀ ਗੱਲ ਹੋਈ ਜੀ, ਇਹ ਭਾਈ ਸਾਹਿਬ ਖੁਦ ਦੱਸਣਗੇ, ਜੋ ਇਹਨਾਂ ਦੀ ਇੱਥੇ ਪਰਮਾਰ ਟਰਾਂਸਪੋਰਟ ਨਾਂ ਤੇ ਇੱਥੇ ਕੰਪਨੀ ਆ।
ਸਾਲ ਪਹਿਲਾਂ ਜੀ ਮਹਾਰਾਜ ਦਾ ਹਜੂਰ ਸਾਹਿਬ ਗਏ ਸੀਗੇ ਦਰਸ਼ਨ ਕਰਨ, ਸਾਰੇ ਪਰਿਵਾਰ ਸੀ ਅਸੀਂ, ਸਾ- ਪੰਜ ਸੱਤ ਪਰਿਵਾਰ ਸੀ, ਬਾਈ ਅੰਗਰੇਜ਼ ਹੁਣੀ ਸਾਰੇ ਜਿੰਨੇ ਸੀ ਅਸੀਂ ਉੱਥੇ ਗਏ ਸੀ। ਉੱਥੇ ਨਿਹੰਗ ਸਿੰਘ ਸਾਨੂੰ ਇੱਕ ਜਥੇਦਾਰ ਜੀ ਮਿਲੇ ਸੀਗੇ। ਜਦੋਂ ਬੱਚੇ ਸਾਡੇ ਛੋਟੇ ਸੀਗੇ, ਬੱਚੇ ਕਹਿੰਦੇ ਕਿ ਪਾਪਾ ਮੈਂ ਖਾ ਉਹਨਾਂ ਦਮਾਲਾ ਸਾਹਿਬ ਸਜਾਇਆ ਹੁੰਦਾ। ਅੱਜ ਤੋਂ ਵੀ ਜਦੋਂ ਪੰਜ ਸੌ ਸਾਲ ਆਪਣਾ ਪਟਨਾ ਸਾਹਿਬ ਹੋਇਆ ਨਾ, ਸਭ ਤੋਂ ਫਰੰਟ ਪੇਜ ਤੇ ਉਹਨਾਂ ਨਿਹੰਗ ਸਿੰਘ ਦੀ ਫੋਟੋ ਆਈ ਵੀ ਜਥੇਦਾਰ ਦੀ, ਬੁੱਢਾ ਦਲੀਏ ਆ ਉਹ। ਉਹ ਕਹਿੰਦਾ ਦਮਾਲਾ ਸਾਹਿਬ ਬਹੁਤ ਵੱਡੀ ਪੱਗ ਹੁੰਦੀ ਹੈ, ਮੇਰੇ ਹਿਸਾਬ ਨਾਲ ਜਿਵੇਂ ਮੰਨ ਕੇ ਲਓ ਕੁਆਂਟਲ ਤੋਂ ਉੱਤੇ ਵਾਲਾ ਹਿਸਾਬ ਜਿਵੇਂ ਉਹ ਗਿਣੀਏ ਤਾਂ ਉਹਨਾਂ ਦਾ ਫੁੱਟ ਤਾਂ ਭਾਵੇਂ ਸੌਆਂ 'ਚ ਹੀ ਹੁੰਦੀ, ਪੰਜ ਸੌ ਮੀਟਰ ਤੋਂ ਵੀ ਜ਼ਿਆਦਾ ਜਿਵੇਂ ਕਹਿੰਦੇ ਆ। ਉਹ ਬੈਠੇ ਸੀ ਬੰਨ੍ਹ ਕੇ ਤੇ ਬੱਚੇ ਕਹਿੰਦੇ ਅਸੀਂ ਤਾਂ ਫੋਟੋਆਂ ਖਿਚਾਉਣੀਆਂ ਬਾਬੇ ਜੀ ਨਾਲ। ਉਹ ਮੈਂ ਅਸੀਂ ਬੈਠੇ ਤੇ ਜਾ ਕੇ ਗੁੱਟ ਫੜ ਲਿਆ ਸੀ ਕਿ ਬਾਬਾ ਜੀ ਵੀ ਐਂ ਕਰਕੇ ਬੱਚਿਆਂ ਨੇ ਫੋਟੋ ਖਿਚਾਉਣੀ ਆ। ਉਹ ਕਹਿੰਦਾ ਪਰੇ ਹੋ ਜਾ, ਤੇਰੇ ਨਾਲ ਨਹੀਂ ਖਿਚਾਉਣੀ। ਮੇਰਾ ਫੜ ਕੇ ਗੁੱਟ ਕਹਿੰਦਾ ਇੱਕ ਮਿੰਟ ਬਾਰ ਨਾਂ ਕੀ ਆ? ਮੈਂ ਕਿਹਾ ਗੁਰਵਿੰਦਰ ਸਿੰਘ। ਕਹਿੰਦਾ ਸਿੰਘਾਂ ਵਾਲਾ ਕੰਮ ਹੀ ਨਹੀਂ ਤੇਰਾ ਕੋਈ, ਕੋਈ ਸਿੰਘਾਂ ਵਾਲਾ ਕੰਮ ਨਹੀਂ ਤੁਹਾਡਾ। ਤੇ ਮੈਂ ਤਾਂ ਆਪਦੇ ਦਿਮਾਗ 'ਚ ਸੋਚਿਆ, ਮੈਂ ਕਿਹਾ ਯਾਰ ਮੈਂ ਤਾਂ ਨਿਹੰਗ ਸਿੰਘ ਨੂੰ ਛੇੜ ਕੇ ਪੰਗਾ ਪਾ ਲਿਆ। ਮੈਂ ਕਿਹਾ ਯਾਰ ਕਿੱਥੋਂ ਇਹਨੂੰ, ਮੈਂ ਤਾਂ ਕੋਈ ਮਾੜਾ ਸ਼ਬਦ ਨਹੀਂ ਕਿਹਾ ਇਹਨੂੰ ਯਾਰ, ਮੈਂ ਕਿਹਾ ਖਾਲਸੇ ਨੂੰ। ਪਰ ਬਾਂਹ ਮੇਰੀ ਛੱਡੀ ਨਹੀਂ, ਨਾਲ ਮੇਰੇ ਹੋਰ ਵੀ ਸੀ ਮੋਨੇ, ਹੋਰ ਵੀ ਸੀ ਚਾਰ ਪੰਜ ਸੀ ਅਸੀਂ। ਗੁੱਟ ਉਹਨੇ ਮੇਰਾ ਛੱਡਿਆ ਨਹੀਂ, ਗੁੱਟ ਫੜ ਖੜੀ ਰੱਖਿਆ। ਕਹਿੰਦਾ ਨਹੀਂ ਮੈਂ ਤੇਰੇ ਨਾਲ ਫੋਟੋ ਨਹੀਂ ਕਰਾਉਣੀ। ਮੈਂ ਕਿਹਾ ਜੀ ਮੈਂ ਤਾਂ ਕਰਾਉਣੀ ਨਹੀਂ, ਬੱਚਿਆਂ ਨੇ ਕਰਾਉਣੀ। ਕਹਿੰਦਾ ਬੱਚਿਆਂ ਨਾਲ ਤਾਂ ਮੈਂ ਜ਼ਰੂਰ ਕਰਾਉਂਗਾ ਪਰ ਤੇਰੇ ਨਾਲ ਨਹੀਂ ਕਰਾਉਂਦਾ। ਮੈਂ ਫੇਰ ਮੈਂ ਝਾਕਾਂ ਉੱਥੇ ਜਿਵੇਂ ਹੁਣ ਇਕੱਠ ਹੋ ਗਿਆ, ਸਾਰੇ ਬੰਦੇ ਇਕੱਠੇ ਕੁੱਠੇ ਹੋ ਕੇ ਖੜ੍ਹ ਗਏ ਸਾਡੇ ਨਾਲ।
ਯਾਨੀ ਤੁਹਾਡੇ ਮਨ ਨੂੰ ਠੇਸ ਪਹੁੰਚੀ।
ਬਿਲਕੁਲ, ਜੇ ਸਾਡੇ ਨਾਲ ਇਕੱਠੇ ਹੋ ਕੇ ਖੜ੍ਹ ਗਏ ਤੇ ਉਹ ਵੇਖਣ ਲੱਗ ਗਏ, ਮੈਨੂੰ ਸ਼ਰਮ ਜਿਹੀ ਆਵੇ। ਕਹਿੰਦਾ ਯਾਰ ਤੁਸੀਂ ਜਾਂਦੇ ਆ ਨਾਈਆਂ ਮੂਹਰੇ, ਕਹਿੰਦਾ ਤੁਸੀਂ ਸਿਰ ਨਿਆਉਣੇ ਆ, ਦਾੜ੍ਹੀਆਂ ਕਟਾਉਣੇ ਆ ਖਾ ਕੇ। ਕਹਿੰਦੇ ਕਿਹੜੇ ਸਿੰਘ ਆ ਤੁਸੀਂ? ਨਾਂ ਰੱਖਿਆ ਸੀ ਗੁਰਵਿੰਦਰ ਸਿੰਘ। ਕਹਿੰਦਾ ਸਿੰਘਾਂ ਵਾਲਾ ਕੰਮ ਹੈਗਾ ਤੁਹਾਡੇ 'ਚ ਕੋਈ? ਕਹਿੰਦਾ ਉਹਨੇ ਕਾਫੀ ਸਾਨੂੰ ਝੰਜੋੜਿਆ ਜਿਹਾ। ਕਹਿੰਦਾ ਅਸੀਂ ਬੈਠੇ ਰਹੇ ਸਾਰੇ, ਚਲੋ ਬੱਚਿਆਂ ਨੇ ਫੋਟੋ ਫੋਟੋ ਕਰਾਈ ਤੇ ਪੰਜ ਦਿਨ ਲਗਾਤਾਰ, ਸੱਤ ਦਿਨ ਲਾਏ ਸੀਗੇ, ਪੰਜ ਦਿਨ ਸਾਨੂੰ ਲਗਾਤਾਰ ਮਿਲਦਾ ਰਿਹਾ ਉੱਥੇ। ਉਹਨੇ ਹੱਸਣਾ ਖੇਡਣਾ ਸਾਡੇ ਨਾਲ, ਬੁਲਾਉਣਾ ਨਹੀਂ, ਹੱਸ ਕੇ ਫਿਰ ਜਾ ਵੜਨਾ, ਅਸੀਂ ਵੀ ਹੱਸ ਕੇ ਲੰਘ ਜਾਣਾ ਕੋਲ ਦੀ। ਫਿਰ ਉਹਨੂੰ ਲਾਸਟ ਦਿਨ ਜਦੋਂ ਉਹਨੇ ਪਟਨਾ ਸਾਹਿਬ ਨੂੰ ਜਾਣਾ ਸੀ, ਅਸੀਂ ਉਹਨੂੰ ਕਿਹਾ, ਮੈਂ ਕਿਹਾ ਜਥੇਦਾਰ ਜੀ ਬਾਬਾ ਜੀ ਜੇ ਕਿਤੇ ਪਰਮਾਤਮਾ ਨੇ ਕਿਰਪਾ ਕੀਤੀ ਨਾ ਤੁਹਾਨੂੰ ਕਿਤੇ ਆਉਂਦੇ ਕਿਤੇ ਸਾਲ ਨੂੰ ਕਿਤੇ ਵੀ ਮਿਲੇ ਤਾਂ ਅਸੀਂ ਵੀ ਤੁਹਾਨੂੰ ਸਿੱਖੀ ਸਰੂਪ 'ਚ ਹੀ ਮਿਲਾਂਗੇ। ਉਸ ਤੋਂ ਬਾਅਦ ਸਾਡੇ ਪਰਿਵਾਰ ਦੇ ਵਿੱਚ ਹੀ ਅੱਜ ਦਸ ਜੀਆਂ ਨੇ ਅੰਮ੍ਰਿਤ ਛਕੇ ਵੇ, ਪਾਨ ਕੀਤੇ ਵੇ ਆ। ਸਾਡੇ ਮੇਰੇ ਤੋਂ ਪਹਿਲਾਂ ਨਹੀਂ ਸੀ ਕਿਸੇ ਨੇ ਕੀਤਾ ਵਾ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਸੀ। ਉਹਨਾਂ ਦੀ ਪ੍ਰੇਰਨਾ ਤੇ ਹੀ ਅਸੀਂ ਜਿਹੜਾ ਸਿੱਖੀ ਸਰੂਪ 'ਚ ਆਏ ਹਾਂ। ਉਦੋਂ ਸਤਿ ਸ੍ਰੀ ਅਕਾਲ। ਬੱਚਿਆਂ ਨੂੰ ਫਿਰ ਉਸ ਟਾਈਮ ਦੇ ਬੱਚੇ ਚਾਹਵਾਨ ਸੀ, ਨਹੀਂ ਛਕਾਇਆ ਸੀ ਕਿ ਚਲੋ ਇਹਨਾਂ ਦੀ ਪੜ੍ਹਾਈ ਹੈਗਾ, ਪਤਾ ਨਹੀਂ ਹੁੰਦਾ ਨਾ ਕਿਸ ਤਰ੍ਹਾਂ ਉਹਨਾਂ ਨੇ ਅਜੇ, ਯਾਨੀ ਕਿ ਉਹ ਵੀ ਹੁਣ ਬੱਚੇ ਫੋਟੋ ਲੱਗੀ ਆ, ਦਮਾਲਿਆਂ 'ਚ ਹੀ ਆ ਹੁਣ ਵੀ।
ਗੱਲ ਇੱਕ ਹੋਰ ਵੀ ਸਾਨੂੰ ਸਾਰੇ ਵਾਸਤੇ ਪ੍ਰੇਰਨਾਦਾਇਕ ਹੋਈ ਹੈ ਕਿ ਜੇ ਕੋਈ ਨਸ਼ੇ ਨਹੀਂ ਛੱਡਦਾ, ਕੋਈ ਸ਼ਰਾਬੀ ਕਬਾਬੀ ਜਾਂ ਜਿਸ ਤਰ੍ਹਾਂ, ਉਹਨੂੰ ਪਿਆਰ ਨਾਲ ਸਮਝਾ ਕੇ ਉਹਦੇ ਮਨ ਵਿੱਚ ਇਹੋ ਜਿਹੀ ਗੱਲ ਬਿਠਾ ਕੇ ਉਹਦੀ ਜੀਵਨ ਪੱਧਰ ਆ ਜੋ ਆਪਾਂ ਬਦਲ ਸਕਦੇ ਹਾਂ। ਦੂਜਾ ਗੱਲ ਵੀਰ ਜੀ, ਜੋ ਇਹ ਤਕਰੀਬਨ ਹਰ ਮਾਘੀ ਵਾਲੇ ਦਿਨ ਤਕਰੀਬਨ ਇੱਥੇ ਤਿੰਨ ਦਿਨ ਲੰਗਰ ਲਾਉਂਦੇ ਆ ਅਤੇ ਤਿੰਨੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਇੱਥੇ ਪ੍ਰਾਰੰਭ ਹੁੰਦੇ ਆ ਤੇ ਜੋ ਸੰਗਤਾਂ ਲੰਘਦਾ ਟੱਪਦਾ ਕੋਟਕਪੂਰਾ ਤੋਂ ਮੋਗਾ, ਲੁਧਿਆਣਾ ਸਾਈਡ ਜਾਣ ਵਾਲੀਆਂ ਸਾਰੀਆਂ ਸੰਗਤਾਂ ਇੱਥੋਂ ਹੋ ਕੇ ਜਾਂਦੀਆਂ। ਇਹ ਵੀਰ ਜੀ, ਤੁਸੀਂ ਹਰ ਸਾਲ ਜੋ ਮਾਘੀ ਦੇ ਮੇਲੇ ਨੂੰ ਸੰਬੰਧਿਤ ਅਖੰਡ ਪਾਠ, ਸ੍ਰੀ ਅਖੰਡ ਪਾਠ ਛਕਵਾਉਂਦੇ, ਇਹ ਤੁਹਾਨੂੰ ਕਿੱਥੋਂ ਸੰਦੇਸ਼ ਮਿਲਿਆ, ਕਿਹਦਾ ਕਿਹਦਾ ਵਿੱਚ ਯੋਗਦਾਨ ਹੁੰਦਾ ਇਹਦੇ?
ਇਹ ਵੀ ਇਹ ਉਹਨਾਂ ਤੋਂ ਹੀ ਸਾਨੂੰ ਸੰਦੇਸ਼ ਮਿਲਿਆ ਵਾ। ਜਦੋਂ ਉਸ ਤੋਂ ਬਾਅਦ ਅਸੀਂ ਅੰਮ੍ਰਿਤਪਾਨ ਕੀਤਾ, ਅੱਜ ਸਾਨੂੰ ਛੇ ਸਾਲ ਸੱਤ ਸਾਲ ਹੋ ਗਏ ਮੈਨੂੰ, ਤੇ ਛੇ ਸਾਲ ਹੀ ਹੋ ਗਏ ਸਾਨੂੰ ਇੱਥੇ ਲੰਗਰ ਲਾਉਂਦੇ ਨੂੰ ਮਾਘੀ ਤੋਂ। ਉਸ ਤੋਂ ਬਾਅਦ ਜਦੋਂ ਅਸੀਂ ਜੁੜ ਗਏ ਉਸ ਨਾਲ।
ਜੋ ਤੁਸੀਂ ਲੰਗਰ ਲਾ ਰਹੇ, ਪਰਮਾਰ ਟਰਾਂਸਪੋਰਟ ਕੰਪਨੀ ਵੱਲੋਂ ਹੀ ਲੱਗ ਰਿਹਾ ਕਿ ਸਾਧ ਸੰਗਤ ਵੱਲੋਂ?
ਬਿਲਕੁਲ, ਪਰਮਾਰ ਟਰਾਂਸਪੋਰਟ ਸਾਡੇ ਦੋਨਾਂ ਭਾਈਆਂ ਵੱਲੋਂ, ਪਰਿਵਾਰ ਕੰਨੀ, ਸਾਡੇ ਕੰਨੀ, ਪਰਮਾਰ ਕੰਨੀ ਲੱਗ ਰਿਹਾ, ਗੁਰਵਿੰਦਰ ਤੇ ਬਲਜਿੰਦਰ ਲਾ ਰਹੇ ਅਸੀਂ। ਸਾਡੇ ਬਜ਼ੁਰਗਾਂ ਦੀ ਯਾਦ ਵੀ ਹੁਣ ਛੇ ਸਾਲ ਹੀ ਸਾਡੇ ਬਜ਼ੁਰਗਾਂ ਨੂੰ ਡੈਥ ਨੂੰ ਹੋ ਗਏ ਆ। ਉਹ ਖਾਲਸਾ ਜਦੋਂ ਪਾ ਅਸੀਂ ਅੰਮ੍ਰਿਤ ਛਕਿਆ, ਉਸ ਤੋਂ ਛੇ ਸਾਲ ਦੀ ਸਾਨੂੰ ਇੱਥੇ ਯਾਨੀ ਕਿ ਮਹਾਰਾਜ ਦੀ ਕਿਰਪਾ ਹੋਈ ਆ। ਹਰ ਸਾਲ ਲੰਗਰ ਲਾਈਦਾ, ਤਿੰਨ ਦਿਨ ਲੱਗਦਾ ਇੱਥੇ। ਸਾਡੇ ਕੰਨੀ ਬਹੁਤ ਬਹੁਤ ਧੰਨਵਾਦ ਆ ਸਾਰੇ ਜੋ ਸਾਡੇ ਸੰਗਤ ਅੱਜ ਆਈ ਆ, ਆ ਰਹੀ ਆ, ਜਾਂਦੇ ਜਿੰਨੇ ਵੀ ਆ, ਸਾਰਿਆਂ ਨੂੰ ਜੀ ਆਇਆਂ ਆਖਦੇ ਆ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ।
ਸ਼ਹਿਰ ਕੋਟਕਪੂਰਾ ਤੋਂ ਮੋਗਾ ਨੂੰ ਜਾਣ ਵਾਲੇ ਮੁੱਖ ਮਾਰਗ ਤੇ ਸ਼ਹਿਰ ਤੋਂ ਬਾਹਰ ਦੋ ਕਿਲੋਮੀਟਰ ਦੂਰੀ ਤੇ ਰਿਲਾਇੰਸ ਪੰਪ ਦੇ ਸਾਹਮਣੇ ਜੋ ਇੱਕ ਪਰਮਾਰ ਟਰਾਂਸਪੋਰਟ ਕੰਪਨੀ ਆ, ਜਿੱਥੇ ਇਹ ਪਰਿਵਾਰ ਸਮੇਤ ਹਰ ਮਾਘੀ ਦੇ ਤਿਉਹਾਰ ਵੇਲੇ ਚੌਵੀ ਘੰਟੇ ਗੁਰੂ ਕਾ ਲੰਗਰ ਵਰਤਾਉਂਦੇ ਹਨ ਜਾਣ ਵਾਲੀਆਂ ਸੰਗਤਾਂ ਨੂੰ, ਜੋ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਇਸ਼ਨਾਨ ਕਰਨ ਲਈ ਜਾਂਦੀਆਂ ਹਨ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਦੋਂ ਅਨੰਦਪੁਰ ਸਾਹਿਬ ਤੋਂ ਚਾਲੀ ਸਿੰਘਾਂ ਦਾ ਜਥਾ ਬਦਾਵਾ ਲੈ ਕੇ ਉੱਥੋਂ ਚਲੇ ਆਏ ਸੀ, ਤਾਂ ਫਿਰ ਸਫ਼ਰ ਕਰਦਿਆਂ ਕਰਦਿਆਂ ਖੁਦਾਨੇ ਦੀ ਟਾਪ, ਜਿਹਨੂੰ ਅੱਜ ਸ੍ਰੀ ਮੁਕਤਸਰ ਸਾਹਿਬ ਜੀ ਦੇ ਨਾਲ ਆਪਾਂ ਜਾਣਦੇ ਹਾਂ, ਉੱਥੇ ਆ ਕੇ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਸਦਕਾ ਉਹ ਚਾਲੀ ਸਿੰਘਾਂ ਨੇ ਬਦਾਵਾ ਪਾੜ ਕੇ ਉਹਨਾਂ ਦੀ ਟੁੱਟੀ ਲੰਘੀ ਸੀ। ਤੇ ਉਹਨਾਂ ਨੇ ਉੱਥੇ ਜੋ ਵਜ਼ੀਰ ਖਾਨ ਜੋ ਉਹਨਾਂ ਦਾ ਪਿੱਛਾ ਕਰਦਾ ਕਰਦਾ ਉੱਥੇ ਪਹੁੰਚ ਗਿਆ ਮਾਲਵੇ ਦੀ ਧਰਤੀ ਤੇ। ਉੱਥੇ ਫਿਰ ਜਦੋਂ ਯੁੱਧ ਹੁੰਦਾ, ਇਤਿਹਾਸ ਹੁੰਦਾ ਹੈ, ਉਹ ਚਾਲੀ ਮੁਕਤੇ ਉਸ ਧਰਤੀ ਤੇ ਸ਼ਹੀਦ ਹੋ ਜਾਂਦੇ ਨੇ। ਸੋ ਇਸ ਮਾਘੀ ਦੇ ਤਿਉਹਾਰ ਨੂੰ ਆਪਾਂ ਅੱਜ ਦੇ ਇਤਿਹਾਸ ਦੇ ਨਾਲ ਜਾਣਦੇ ਹਾਂ ਤੇ ਸਤਿਗੁਰੂ ਜੀ ਵੀ ਕਿਰਪਾ ਕਰ ਰਹੇ ਨੇ ਅੱਜ ਦੇ ਮਹੀਨੇ ਦੇ ਵਿੱਚ, ਜਿੱਥੇ ਅਸੀਂ ਬੜੇ ਵੱਡੇ ਇਕੱਠ ਦੇ ਵਿੱਚ ਬੈਠ ਕੇ ਸੰਗਤਾਂ ਗੁਰਬਾਣੀ ਦੇ ਜਾਪ ਸਰਵਣ ਕਰ ਰਹੇ ਹਾਂ ਤੇ ਤੀਰਥਾਂ ਦਾ ਇਸ਼ਨਾਨ ਨੂੰ ਅਸੀਂ ਪਵਿੱਤਰ ਇਸ਼ਨਾਨ ਸਮਝਦੇ ਹਾਂ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਈ ਲੋਕ ਅਸੀਂ ਤੀਰਥ ਇਸ਼ਨਾਨ ਤੇ ਜਾ ਕੇ ਅੱਜ ਦੇ ਦਿਨ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਪਵਿੱਤਰ ਕਰਦੇ ਹਾਂ। ਜ਼ਰੂਰੀ ਹੈ ਇਸ਼ਨਾਨ ਕਰਨਾ, ਪਰ ਸਤਿਗੁਰੂ ਜੀ ਕਹਿ ਰਹੇ ਨੇ ਮਾਘ ਮਗਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਜਿੱਥੇ ਅਸੀਂ ਸਤਿਗੁਰੂ ਜੀ ਦੀ ਅੱਜ ਸੰਗਤ ਸਰੋਵਰ ਦੇ ਵਿੱਚ ਬੈਠ ਕੇ ਗੁਰਬਾਣੀ ਦੇ ਨਾਮ ਦੇ ਨਾਲ ਇਸ਼ਨਾਨ ਕਰ ਰਹੇ ਹਾਂ, ਧੂੜੀ ਪੈ ਰਹੀ ਹੈ ਸਾਡੇ ਤੇ ਸਤਿਗੁਰੂ ਜੀ ਦੀ, ਇਹ ਅਸਲ ਇਸ਼ਨਾਨ ਪਾਤਸ਼ਾਹ ਜੀ ਇਸ ਨੂੰ ਆਖਦੇ ਨੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਕਿਉਂਕਿ ਜਿੱਥੇ ਰਮਿਆ ਹੋਇਆ ਰਾਮ, ਉਹ ਪ੍ਰਮਾਤਮਾ ਦੇ ਦਾਸ ਬੈਠ ਕੇ ਸੰਗਤ ਕਰਦੇ ਨੇ ਨਾ, ਉਹ ਸਭ ਤੋਂ ਪਵਿੱਤਰ ਸਰੋਵਰ ਮੰਨਿਆ ਜਾਂਦਾ ਹੈ। ਸਤਸੰਗਤ ਦਾ ਸਰੋਵਰ ਹੈ ਨਾ, ਜੋ ਪਵਿੱਤਰ ਸਰੋਵਰ ਮੰਨਿਆ ਜਾਂਦਾ, ਜੋ ਇਸ ਸਰੋਵਰ ਦੇ ਵਿੱਚ ਬੈਠ ਕੇ ਗੁਰਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਦਾ ਇਸ਼ਨਾਨ ਕਰਾਉਂਦੇ ਨੇ ਤੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਤੇ ਫਿਰ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾ। ਕਹਿੰਦੇ ਨਿਮਰਤਾ ਭਾਵ ਨਾਲ ਗੁਰਮੁਖਾਂ ਦੀ ਸੰਗਤ ਦੇ ਵਿੱਚ ਆ ਕੇ ਜਦੋਂ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ ਨਾ, ਫਿਰ ਪ੍ਰਮਾਤਮਾ ਦੇ ਸਿਫਤ ਸਲਾਹ ਸੁਣ ਅਤੇ ਹੋਰ ਨੂੰ ਵੀ ਇਹ ਜੋ ਨਾਮ ਸੁਣਾਉਣਾ ਕਰ।
ਮੇਰਾ ਮਨ ਲੋਚੈ
ਮਨ ਲੋਚੈ ਗੁਰ ਦਰਸ਼ਨ ਕਾ। ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਆ, ਜੋ ਦੇਵੇ ਸੋ ਖਾਈ। ਨਾਨਕ ਗਰੀਬ ਤੈ ਪਿਆ ਦੁਆਰੇ, ਹਰ ਮੇਲ ਹੋ ਅਡਿਆ। ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਾਂ ਤਿਸ ਪਹਿ ਆਪ ਵਿਚਾਈ, ਆਪ ਵਿਚਾਈ। ਸਾਈਆਂ ਸਾਈਆਂ ਸਾਈਆਂ
ਯਾਰੇ ਚੂੜੀ ਕਾਸਤੀ ਬਾਲੇ ਬੰਦੇ ਨਾਲ ਹੋਈ ਹੈ, ਬਾਲੇ ਬੰਦੇ ਨਾਲ ਹੋਈ ਹੈ ਚੂੜੀ ਕਾਸਤੀ ਦਾ।
ਸਾਈਂ ਮੈਂਡਾ। ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ, ਦਾਨਾ ਬਿਨਾ ਸਾਈਂ ਮੈਂਡਾ, ਦਾਨਾ ਬਿਨਾ, ਦਾਨਾ ਬਿਨਾ ਸਾਈਂ ਮੈਂਡਾ।
ਪ੍ਰੇਮ ਪਟੋਲਾ ਕੈਸੇ ਦਿੱਤਾ
ਕੰਗਨ ਕੂ ਪਤ ਮੇਰੀ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ
ਮੈਂ ਪਾਇਆ ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ
ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਕਰੇ ਸਭ ਸਭਨਾ
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ,
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਗੇ ਸੋ ਪਾਵੇ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ
ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਸਾਚਾ ਨਾਮ
ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਮਿਲੋ
ਤਿਸ ਦੀ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਮ ਕੋ ਸੇ ਨਾਮ ਹਰ ਕੇ ਲਾਗੇ।
ਕਹੇ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ।
ਵਡ ਭਾਗੀ ਹੋ
ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਹੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ
ਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ।
ਚਰਨ ਲਾਗੇ, ਵਾਜੇ ਅਨਹਦ ਤੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ
ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ, ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲੇ ਜਗਤ। ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ ਦੇ ਮਾ ਵਾਕਮ ਸਾਰ। ਦਰ ਕਰਦੇ ਸੇਵਕ ਸੁਰਵਾਸੀ ਸਰਦਾਰ ਪੂਰਨ ਸਿੰਘ ਜੀ ਪਰਮਾਰ, ਮਾਤਾ ਸ਼ੀਲ ਕੌਰ ਜੀ। ਸੋ ਸੇਵਕ ਪਰਿਵਾਰ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ, ਸੁਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ, ਕਾਕਾ ਹਰਦੀਪ ਸਿੰਘ ਜੀ ਹਨੀ ਕੈਨੇਡਾ, ਜੋ ਸੇਵਕ ਪਰਿਵਾਰ ਨੇ ਪਾਤਸ਼ਾਹ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਰਸੋਂ ਰੋਜ਼ ਤੋਂ ਲੈ ਕੇ ਆਪ ਜੀ ਦੀ ਇਲਾਹੀ ਗੁਰਬਾਣੀ ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਜਾਪ ਦੇ ਪ੍ਰਭਾਵ ਪ੍ਰਾਰੰਭ ਕਰਵਾਏ। ਆਪ ਜੀ ਦੀ ਮਹਾਨ ਕਿਰਪਾ ਰਹਿਮਤ ਸਦਕਾ ਗੁਰਬਾਣੀ ਜਾਪ ਕਰਕੇ ਪਾਤਸ਼ਾਹ ਜੀ ਭੋਗ ਪਾਏ ਗਏ ਨੇ। ਉਪਰੰਤ ਹਰ ਜਸ ਕੀਰਤਨ ਹੋਇਆ, ਵਿਚਾਰਾਂ ਹੋਈਆਂ ਨੇ, ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਕਿਰਪਾ ਕਰ।
ਪ੍ਰਕਾਸ਼ ਹਮਾਰਾ ਭਇਓ, ਪਟਨੇ ਸ਼ਹਿਰ ਵਿਖੇ ਪੌਲਿਓ। ਮਾਘ ਮਾਘ ਮਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰਦਾਨ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਂ ਸਾਰੀ ਸੰਗਤ ਨੂੰ ਪਹਿਲਾਂ ਤਾਂ ਮਾਘੀ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸਾਰਿਆਂ ਨੂੰ ਮਾਘੀ ਦਾ ਮੇਲਾ ਬਹੁਤ ਬਹੁਤ ਮੁਬਾਰਕਾਂ।
ਕਿਸਾਨ ਯੂਨੀਅਨ ਫਤਿਹ ਪੰਜਾਬ ਵੱਲੋਂ ਸਾਰੀਆਂ ਸਮੂਹ ਸੰਗਤਾਂ ਨੂੰ ਇਸ ਸ਼ੁਭ ਮਾਘੀ ਦੇ ਮੇਲੇ ਦੀਆਂ ਅਵਸਰ ਦੀਆਂ ਵਧਾਈਆਂ ਦਿੰਦਾ ਜੀ।
ਬਹੁਤ ਬਹੁਤ ਵਧਾਈਆਂ ਮਾਘੀ ਦੇ ਦਿਨ ਦੀਆਂ। ਸੰਗਤਾਂ ਬਹੁਤ ਇਕੱਠੀਆਂ ਹੋਈਆਂ, ਬਹੁਤ ਸੇਵਾ ਕਰ ਰਹੇ ਆ ਤੇ ਲੰਗਰ ਲੱਗੇ ਹੋਏ ਆ ਥਾਂ ਥਾਂ।
ਮੈਂ Manjeet Sharma, truck operator union Kotkapura ਦਾ ਜਨਰਲ ਸੈਕਟਰੀ। ਅੱਜ ਜੋ ਮਾਘੀ ਦੇ ਦਿਹਾੜੇ ਤੇ ਸਮੂਹ ਦੇਸ਼ਾਂ ਵਿਦੇਸ਼ਾਂ ਤੋਂ ਵਸਦੀ ਸਮੂਹ ਸੰਗਤ ਨੂੰ ਵਧਾਈ ਦਿੰਦੇ ਹਾਂ।
ਸਮੂਹ ਸਾਧ ਸੰਗਤ ਨੂੰ ਚਾਲੀ ਮੁਕਤਿਆਂ ਦੀ ਯਾਦ 'ਚ ਜੋ ਮਾਘ ਦਾ ਮਹੀਨਾ ਚੜ੍ਹਿਆ, ਇਸ ਨਵੇਂ ਸਾਲ ਦੇ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਪਰਮਾਰ ਟਰਾਂਸਪੋਰਟ ਕੰਪਨੀ ਦੇ ਇਸ ਸ਼ੁਭ ਅਵਸਰ ਤੇ ਆਏ ਆ। ਲੰਗਰ ਪ੍ਰਸ਼ਾਦਾ ਤਿਆਰ ਆ, ਤੁਸੀਂ ਵੀ ਛਕ ਕੇ ਜਾਇਓ ਮੇਰੇ ਭਰਾ।
ਸਾਰੀਆਂ ਸੰਗਤਾਂ ਨੂੰ ਅਸੀਂ ਮਾਘੀ ਦੇ ਮੇਲੇ ਦੀਆਂ ਵਧਾਈਆਂ ਦਿੰਦੇ ਹਾਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਤਾ ਮੁੱਕਿਆ ਸੀ, ਬੰਦਾ ਸਿੰਘ ਬਹਾਦਰ ਜਾਨੀ ਬਣ ਕੇ ਟੁਕਿਆ ਸੀ। ਬਖਸ਼ੇ ਤੀਰ ਕਮਾਨ ਜਿਨ੍ਹਾਂ ਨੂੰ ਤੇਗ ਦੁਲਾਰੇ ਦੇ, ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ, ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ।